ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਮੀਜ਼ ਦੇ ਘੇਰੇ ਉੱਪਰ ਡਿਜ਼ਾਈਨ ਕਰਨਾ ਤੇ ਇੱਕ ਇਹਦੀਆਂ ਬਾਹਾਂ ਦੇ ਉੱਪਰ ਆਪਾਂ ਡਿਜ਼ਾਈਨ ਕਰਨਾ। ਉਹ ਵਾਲਾ ਡਿਜ਼ਾਈਨ ਕਿਸ ਤਰ੍ਹਾਂ ਬਣੂਗਾ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਦੇਖੋ ਡਬਲ ਫੋਲਡ ਹੀ ਰੱਖਣਾ। ਇਹ ਆਪਾਂ ਕਮੀਜ਼ ਦੇ ਜਿਹੜਾ ਫਰੰਟ ਵਾਲਾ ਪੱਲਾ ਉਹਦੇ ਤੇ ਬਣਾਉਣਾਗਾ। ਇਸ ਤਰ੍ਹਾਂ ਡਬਲ ਫੋਲਡ ਕਰਨਾ। ਇਹ ਵਾਲੀ ਬੰਦ ਸਾਈਡ ਆ, ਇਹ ਵਾਲੀ ਹੈ ਜਿਹੜੀ ਖੁੱਲੀ ਸਾਈਡ ਆ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਲਗਾਵਾਂਗੇ 2 ਇੰਚ ਦਾ, ਜਿਹੜਾ ਆਪਾਂ ਘੇਰਾ ਫੋਲਡ ਕਰਨ ਲਈ ਕੱਪੜਾ ਰੱਖਿਆ ਉਹਦਾ ਨਿਸ਼ਾਨ ਲਗਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਮਿਲਾ ਲੈਣਾਗਾ। ਮਿਲਾਉਣ ਤੋਂ ਬਾਅਦ ਆਪਾਂ 2.5 ਇੰਚ, ਆਪਾਂ ਜਿਹੜੀ ਸਾਈਡ ਖੁੱਲੀ ਸਾਈਡ ਹੈਗੀ ਦੇਖੋ ਚਾਕ ਫੋਲਡ ਕਰਨੇ ਉੱਥੋਂ ਰੱਖਣਾ 2.5 ਇੰਚ, ਇੱਥੋਂ ਵੀ ਆਪਾਂ 2.5 ਇੰਚ ਦੀ ਨਿਸ਼ਾਨੀ ਲਗਾਉਣੀ ਆ। ਇੱਧਰਲੀ ਸਾਈਡ ਤੋਂ ਆਪਾਂ ਰੱਖਾਂਗੇ 5 ਇੰਚ। ਇਸ ਤਰ੍ਹਾਂ ਨਿਸ਼ਾਨ ਲਗਾਉਣ ਤੋਂ ਬਾਅਦ ਇੱਥੋਂ ਆਪਾਂ ਜਿੱਧਰੋਂ ਆਪਣੀ ਬੰਦ ਸਾਈਡ ਹੈ, ਮਤਲਬ ਕਿ ਵਿਚਾਲਾ ਆਊਗਾ, ਤੇ ਉੱਥੋਂ ਰੱਖਣਾ ਆਪਾਂ 7 ਇੰਚ। ਇਸ ਤਰ੍ਹਾਂ ਰੱਖ ਕੇ ਆਪਾਂ ਹਲਕੀ ਜਿਹੀ ਤਿਰਛੀ ਜਿਹੀ ਕਾਟ ਪਾਉਣੀ ਹੈਗੀ ਇੱਥੇ ਦੇਖੋ, ਇਹਨੂੰ ਇਹਦੇ ਨਾਲ ਮਿਲਾ ਦੇਣਾਗਾ ਇਸ ਤਰ੍ਹਾਂ। ਇੱਥੋਂ ਵੀ ਹਲਕੀ ਜਿਹੀ ਗੋਲਾਈ ਦੇ ਦਾਂਗੇ ਆਪਾਂ, ਫਿਰ ਇਹਦੀ ਕਟਿੰਗ ਕਰ ਦਾਂਗੇ ਤੇ ਇੱਥੇ ਆਪਾਂ ਜਿਹੜਾ ਸਲਵਾਰ ਨਾਲ ਦਾ ਕੱਪੜਾ ਉਹ ਅਟੈਚ ਕਰਾਂਗੇ ਤੇ ਇੱਥੇ ਲੈਸ ਅਟੈਚ ਕਰਨੀ ਆ। ਹਾਂਜੀ, ਇਸ ਤੋਂ ਬਾਅਦ ਆਪਾਂ ਦੇਖੋ ਇੱਥੋਂ ਆਪਾਂ ਕਟਾਈ ਕਰ ਦੇਣੀ ਹੈਗੀ, ਜਿਹੜੇ ਆਪਾਂ ਨਿਸ਼ਾਨ ਲਗਾਏ ਸੀ। ਇੱਥੋਂ ਆਪਾਂ ਦੇਵਾਂਗੇ ਹਲਕੀ ਜਿਹੀ ਗੋਲਾਈ ਇਸ ਤਰ੍ਹਾਂ, ਇਸ ਤਰ੍ਹਾਂ ਦੇਖੋ ਇਹ ਆ ਗਿਆ ਆਪਣੀ ਕਮੀਜ਼ ਦਾ ਸੈਂਟਰ। ਹੁਣ ਆਪਾਂ ਇੱਥੇ ਹਾਂਜੀ ਦੇਖੋ ਆਪਾਂ ਇਹ ਕਟਾਈ ਕਰਨ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾ। ਹੁਣ ਇੱਥੇ ਆਪਾਂ ਲੈਸ ਅਟੈਚ ਕਰਨੀ ਹੈ ਤੇ ਜਿਹੜਾ ਇਹ ਵਾਲਾ ਆਪਾਂ ਕੱਪੜਾ ਇਹਦੇ ਨੂੰ ਕੱਟ ਕੀਤਾ, ਹੁਣ ਆਪਾਂ ਇਹ ਵਾਲੇ ਕੱਪੜੇ ਨੂੰ ਰੱਖ ਕੇ ਹੀ ਜਿਹੜਾ ਸਲਵਾਰ ਨਾਲ ਦਾ ਕੱਪੜਾ ਇੱਥੇ ਅਟੈਚ ਕਰਨਾ ਉਹਦੀ ਕਟਾਈ ਕਰ ਲੈਣੀ ਆ। ਹਾਂਜੀ ਦੇਖੋ ਇਹ ਕੱਪੜਾ ਚੱਕਣ ਤੋਂ ਬਾਅਦ ਇਹਨੂੰ ਆਪਾਂ ਇੱਕ ਸਾਈਡ ਤੇ ਕਰ ਦੇਣਾ ਗਾ। ਇਸ ਤੋਂ ਬਾਅਦ ਆਪਾਂ ਲੈ ਲੈਣਾ ਗਾ ਸਲਵਾਰ ਨਾਲ ਦਾ ਜਿਹੜਾ ਕੱਪੜਾ ਇਹ ਵਾਲਾ, ਇਹਨੂੰ ਆਪਾਂ ਪ੍ਰੈਸ ਨਾਲ ਸਹੀ ਕਰ ਲੈਣਾ ਪਹਿਲਾਂ। ਸਹੀ ਕਰਨ ਤੋਂ ਬਾਅਦ ਆਪਾਂ ਇਹ ਵਾਲਾ ਕੱਪੜਾ ਰੱਖ ਕੇ ਆਪਾਂ ਸਿਲਾਈਆਂ ਲਈ ਜਿਹੜਾ ਕੱਪੜਾ ਗਾ ਉਹ ਅੱਧਾ ਅੱਧਾ ਇੰਚ ਰੱਖ ਕੇ ਆਪਾਂ ਇਹਦੀ ਕਟਿੰਗ ਕਰ ਦਾਂਗੇ। ਹਾਂਜੀ ਦੇਖੋ ਆਪਾਂ ਪ੍ਰੈਸ ਨਾਲ ਇਸ ਤਰ੍ਹਾਂ ਸੈੱਟ ਕਰ ਲੈਣਾ ਇਹਨੂੰ, ਇਹਦੇ 'ਚ ਕੋਈ ਵੀ ਵਲ ਨਾ ਹੋਵੇ, ਜਮਾਂ ਸਹੀ ਕਰਕੇ ਆਪਾਂ ਇਹਨੂੰ ਰੱਖ ਲੈਣਾ। ਇਸ ਤੋਂ ਬਾਅਦ ਆਹ ਵਾਲਾ ਕੱਪੜਾ ਰੱਖ ਕੇ ਆਪਾਂ ਇਸ ਤਰ੍ਹਾਂ ਇਹਨੂੰ ਵੀ ਜਮਾਂ ਪ੍ਰੈਸ ਲਾ ਲਾ ਕੇ ਆਪਾਂ ਸੈੱਟ ਕਰ ਲਾਂਗੇ। ਇਸ ਤੋਂ ਬਾਅਦ ਆਪਾਂ ਦੇਖੋ ਇੰਨੀ ਇੰਨੀ ਸਿਲਾਈ ਸਿਲਾਈ ਜਿੰਨੀ ਜਗ੍ਹਾ ਛੱਡ ਕੇ ਆਪਾਂ ਇਹ ਵਾਲੇ ਕੱਪੜੇ ਦੀ ਜਿਹੜੀ ਕਟਾਈ ਆ ਉਹ ਕਰ ਲਵਾਂਗੇ। ਇਸ ਤਰ੍ਹਾਂ ਦੇਖੋ, ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਲਾਂਗੇ। ਜਿਹੜਾ ਇਹ ਨੀਚੇ ਹਲਕਾ ਹਲਕਾ ਕੱਪੜਾ ਵੱਧਦਾ, ਆਪਾਂ ਇਹਨੂੰ ਵੀ ਇਸੇ ਤਰ੍ਹਾਂ ਹੀ ਰੱਖ ਲੈਣਾ ਗਾ। ਤੁਸੀਂ ਚਾਹੋ ਤਾਂ ਇਹ ਕੱਪੜੇ ਦੀ ਜਿਹੜੀ ਕਟਾਈ ਉਹ ਬਾਅਦ 'ਚ ਵੀ ਕਰ ਸਕਦੇ ਹੋ, ਪਰ ਆਪਾਂ ਪਹਿਲਾਂ ਹੀ ਕਰ ਰਹੇ ਹਾਂ ਵੀ ਆਹ ਜਿਵੇਂ ਸ਼ੇਪ ਹੈਗੀ ਇਹਦੀ, ਇਹ ਬਾਅਦ 'ਚ ਵੀ ਬਣ ਜਾਂਦੀ। ਆਪਾਂ ਪਹਿਲਾਂ ਪਲੇਨ ਕੱਪੜਾ ਸਿੱਧਾ ਹੀ ਅਟੈਚ ਕਰ ਲੈਂਦੇ। ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਹਾਂਜੀ, ਦੇਖੋ, ਇਸੇ ਤਰ੍ਹਾਂ ਕਟਾਈ ਕਰ ਦੇਣੀ ਆ। ਡਿਜ਼ਾਈਨ ਨੂੰ ਪੂਰਾ ਸਿੱਖਣ ਲਈ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਇਹ ਹੋ ਗਈ ਆਪਣੀ ਕਟਾਈ। ਹੁਣ ਆਪਾਂ ਇਹਦੇ ਉੱਪਰ ਜਿਹੜੀ ਇਹ ਵਾਲੀ ਲੈਸ ਆ ਉਹ ਅਟੈਚ ਕਰਨੀ ਆ। ਦੇਖੋ, ਇੱਥੇ ਅਟੈਚ ਕਰਾਂਗੇ ਆਪਾਂ ਇਹ ਘੇਰੇ ਦਾ ਜਿਹੜਾ ਪੱਲਾ ਗਾ ਫਰੰਟ ਵਾਲਾ, ਉਹਨੂੰ ਜੋੜ ਕੇ ਇਹਦੇ ਨਾਲ। ਹਾਂਜੀ, ਇਸ ਤੋਂ ਬਾਅਦ ਦੇਖੋ ਆਪਾਂ ਇਹਦੀ ਸਿਲਾਈ ਕਰਨੀ ਹੈਗੀ। ਹੁਣ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰਾਂਗੇ ਕੱਪੜੇ ਨੂੰ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦਾ ਪੱਲਾ ਲਿਆ, ਇਹਨੂੰ ਰੱਖਿਆ ਸਿੱਧਾ, ਤੇ ਇਹ ਵਾਲੀ ਲੈਸ ਆ ਜਿਹੜੀ, ਇਹਦਾ ਆਪਾਂ ਪੁੱਠਾ ਪਾਸਾ ਉੱਪਰ ਤੇ ਸਿੱਧਾ ਪਾਸਾ ਅੰਦਰਲੇ ਪਾਸੇ ਨੂੰ ਰੱਖ ਕੇ ਇੱਥੇ ਆਪਾਂ ਇਸ ਤਰ੍ਹਾਂ ਇਹਦੇ ਨਾਲ ਅਟੈਚ ਕਰਨੀ ਆ, ਅੱਧਾ ਅੱਧਾ ਇੰਚ ਛੱਡ ਕੇ। ਹਲਕੀ ਹਲਕੀ ਗਲਾਈ ਦੇ ਕੇ ਆਪਾਂ ਇਹਨੂੰ ਅਟੈਚ ਕਰ ਲੈਣਾ। ਇੱਥੋਂ ਧਿਆਨ ਰੱਖਣਾ ਗਾ। ਲੈਸ ਅਟੈਚ ਕਰਨ ਤੋਂ ਬਾਅਦ ਆਪਾਂ ਇਹਦੇ 'ਚ ਕੱਪੜਾ ਅਟੈਚ ਕਰਾਂਗੇ। ਅੱਧਾ ਅੱਧਾ ਇੰਚ ਦਾ ਮਾਰਜਨ ਛੱਡ ਕੇ ਆਪਾਂ ਇਸ ਤਰ੍ਹਾਂ ਅਟੈਚ ਕਰਦੇ ਜਾਣਾ। ਇੱਥੋਂ ਫੇਰ ਧਿਆਨ ਰੱਖਣਾ, ਇੱਥੋਂ ਵੀ ਗਲਾਈ ਦੇਣੀ ਆਪਾਂ ਹਲਕੀ ਜਿਹੀ, ਜ਼ਿਆਦਾ ਗਲਾਈ ਨਹੀਂ ਹੈਗੀ ਇਹ, ਹਲਕੀ ਜਿਹੀ ਹੈ ਬਸ, ਨੋਰਮਲ ਜਿਹੀ। ਦੇਖੋ, ਇਹ ਲੈਸ ਆ ਜਿਹੜੀ ਆਪਾਂ ਇਸ ਤਰ੍ਹਾਂ ਅਟੈਚ ਕਰ ਲਈ। ਹੁਣ ਆਪਾਂ ਇੱਥੇ ਹਲਕੇ ਹਲਕੇ ਕਿਤੇ ਕਿਤੇ ਕੱਟ ਲਗਾਵਾਂਗੇ। ਜਿਵੇਂ ਆਹ ਦੇਖੋ, ਇੱਥੇ ਗਲਾਈ ਹੈਗੀ ਇੱਥੇ, ਤੇ ਇੱਕ ਦੋ ਕੱਟ ਇੱਥੇ ਲਗਾਵਾਂਗੇ। ਇਹਦੇ ਨਾਲ ਜਿਹੜਾ ਕੱਪੜਾ ਗਾ ਉਹ ਆਸਾਨੀ ਨਾਲ ਫੋਲਡ ਹੋ ਜਾਊਗਾ ਅੰਦਰਲੀ ਸਾਈਡ ਨੂੰ।
ਸੇਮ ਹੀ ਆਪਾਂ ਇੱਥੋਂ ਕਰਨਾ ਗਾ, ਆਹ ਵਾਲੀ ਗੋਲਾਈ ਤੋਂ। ਇੱਥੋਂ ਵੀ ਹਲਕੇ ਹਲਕੇ ਕੱਟ ਲਗਾ ਲੈਣੇ ਆ। ਹਾਂਜੀ, ਦੇਖੋ, ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਪ੍ਰੈਸ ਨਾਲ ਜਿਹੜੀ ਲੈਸ ਹੈਗੀ, ਪਹਿਲਾਂ ਇਹਨੂੰ ਆਪਾਂ ਇਸ ਤਰ੍ਹਾਂ ਪਲਟ ਲੈਣਾ, ਫਿਰ ਆਪਾਂ ਇਸ ਦੇ ਉੱਪਰ ਪ੍ਰੈਸ ਮਾਰ ਕੇ ਇਹਨੂੰ ਸੈੱਟ ਕਰ ਲਾਂਗੇ ਤਾਂ ਜੋ ਆਪਾਂ ਨੂੰ ਸਿਲਾਈ ਲਗਾਉਣ 'ਚ ਆਸਾਨੀ ਹੋਵੇ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਪਲਟ ਕੇ ਇਸ ਦੇ ਉੱਪਰ ਪ੍ਰੈਸ ਫੇਰ ਲਾਂਗੇ। ਦੇਖੋ, ਹੁਣ ਆਪਾਂ ਇਹਦੇ ਨੀਚੇ ਜਿਹੜਾ ਉਹ ਕੱਪੜਾ ਗਾ, ਇਹ ਵਾਲਾ ਕੱਪੜਾ ਜਿਹੜਾ ਆਪਾਂ ਇਹਦੇ ਨੀਚੇ ਰੱਖ ਕੇ ਇਸ ਤਰ੍ਹਾਂ ਰੱਖ ਕੇ ਆਪਾਂ ਇਸ ਦੇ ਉੱਪਰ ਸਿਲਾਈ ਲਗਾ ਦਾਂਗੇ। ਦੇਖੋ, ਨੀਚੇ ਆ ਜਿਹੜਾ ਇਹਦੇ ਨਾਲ ਇਹ ਫੋਲਡ ਹੋ ਜਾਊਗਾ ਤੇ ਇਹ ਵਾਲਾ ਕੱਪੜਾ ਜਿਹੜਾ ਇਹ ਉਹ ਇਸ ਤਰ੍ਹਾਂ ਅਟੈਚ ਹੋ ਜਾਣਾ। ਹਾਂਜੀ, ਇਹ ਵਾਲਾ ਕੱਪੜਾ ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਪੈਨ ਨਾਲ, ਪੈਨ ਆ ਦੇਖੋ ਹੁੰਦੇ ਆਪਣੇ ਕੋਲ ਇਹ ਪੱਗ ਪਿੰਨ, ਇਹਨਾਂ ਨਾਲ ਆਪਾਂ ਇਹਨੂੰ ਸਿਕਿਉਰ ਕਰ ਲੈਣਾ ਤਾਂ ਜੋ ਸਿਲਾਈ ਮਾਰਨ ਵੇਲੇ ਕੱਪੜਾ ਆਪਣਾ ਹਿੱਲੇ ਨਾ, ਇੱਧਰ ਉੱਧਰ ਨਾ ਹੋਵੇ। ਇਸ ਤਰ੍ਹਾਂ ਤੁਸੀਂ ਪਿੰਨ ਲਗਾ ਲੈਣੇ ਆ ਇਹਦੇ 'ਚ। ਦੇਖੋ, ਹੁਣ ਆਪਾਂ ਇਹਦੇ ਨਾਲ ਨਾਲ ਇੱਥੇ ਇੱਥੇ ਸਿਲਾਈ ਲਗਾ ਦਾਂਗੇ। ਹਾਂਜੀ, ਦੇਖੋ, ਹੁਣ ਆਪਾਂ ਇਹਦੇ ਉੱਪਰ ਉੱਪਰ ਸਿਲਾਈ ਲਗਾਵਾਂਗੇ। ਇਹ ਪਿੰਨ ਆ ਜਿਹੜੇ ਕੱਢ ਦਿਆ ਕਰੋ ਸਿਲਾਈ ਲਗਾਉਣ ਤੋਂ ਪਹਿਲਾਂ। ਆਪਾਂ ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਲਗਾਉਣੀ ਆ। ਦੇਖੋ, ਇਹ ਵਾਲਾ ਜਿਹੜਾ ਆਪਣਾ ਘੇਰੇ ਦਾ ਡਿਜ਼ਾਈਨ ਆ ਉਹ ਤਿਆਰ ਹੋ ਗਿਆ। ਇੱਥੋਂ ਇਹ ਕੱਪੜਾ ਜਿਹੜਾ ਇੰਨਾ ਇੰਨਾ ਕੁ ਫੋਲਡ ਹੋ ਜਾਊਗਾ ਘੇਰ ਆਪਣਾ ਤੇ ਇੰਨਾ ਇਹ ਡਿਜ਼ਾਈਨ ਆਪਣਾ ਬਣ ਗਿਆ। ਤੁਸੀਂ ਚਾਹੋ ਤਾਂ ਇੱਥੇ ਵੀ ਲੈਸ ਆ ਜਿਹੜੀ ਉਹ ਅਟੈਚ ਕਰ ਸਕਦੇ ਹੋ, ਪਰ ਆਪਣਾ ਜੋ ਕਸਟਮਰ ਨੇ ਆਪਾਂ ਨੂੰ ਪਿੱਕ ਪਾਈ ਸੀ ਉਹਨਾਂ ਨੇ ਨਹੀਂ ਕਿਹਾ ਵੀ ਇੱਥੇ ਲੈਸ ਅਟੈਚ ਕਰਨੀ, ਉਹਨਾਂ ਨੇ ਸਿੰਗਲ ਹੀ ਲੈਸ ਇਹ ਵਾਲੀ ਰਖਵਾਈ ਹੈ ਬਸ ਇਕੱਲੀ। ਤਾਂ ਆਪਾਂ ਇਹ ਵਾਲੀ ਲੈਸ ਹੀ ਹੈ ਜਿਹੜੀ ਇਹੀ ਰੱਖਾਂਗੇ ਬਸ, ਨੀਚੇ ਤੋਂ ਆਪਾਂ ਇੱਦਾਂ ਹੀ ਰੱਖ ਦੇਣਾ ਗਾ।
ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਾਜੂ ਦਾ ਡਿਜ਼ਾਈਨ। ਇਹ ਬਹੁਤ ਅੱਜ ਕੱਲ੍ਹ ਟ੍ਰੈਂਡ 'ਚ ਚੱਲ ਰਿਹਾ। ਇਹ ਡਿਜ਼ਾਈਨ ਕਿਸ ਤਰ੍ਹਾਂ ਬਣਦਾ ਗਾ। ਪਹਿਲਾਂ ਆਪਾਂ ਬਣਾਇਆ ਘੇਰੇ ਦਾ, ਹੁਣ ਆਪਾਂ ਬਣਾਵਾਂਗੇ ਬਾਜੂ ਦਾ। ਬਾਜੂ ਦੀ ਆਪਾਂ ਦੇਖੋ 2 ਇੰਚ ਘੱਟ ਰੱਖ ਕੇ ਆਪਾਂ ਜਿੰਨੀ ਤਿਆਰ ਰੱਖਣੀ ਹੈ ਬਾਜੂ ਉਨੀ ਆਪਾਂ ਕਟਾਈ ਕਰ ਲਈ। ਕਟਾਈ ਕਰਨ ਤੋਂ ਬਾਅਦ ਆਪਾਂ ਇਹਨੂੰ ਸਾਈਡ ਤੇ ਰੱਖ ਦਾਂਗੇ ਤੇ ਆਪਾਂ ਸਲਵਾਰ ਨਾਲ ਦੀ ਇਹ ਵਾਲੀ ਪੱਟੀ ਲੈਤੀ ਹੈ। ਦੇਖੋ, ਦੋਨੋਂ ਬਾਜੂ ਦੀ ਆਪਾਂ ਇੱਕ ਉਹਦੇ ਤੇ ਕੱਟ ਕਰਾਂਗੇ। ਇਹ ਹੋਊਗੀ ਲੰਬਾਈ ਦੇ ਹਿਸਾਬ ਨਾਲ, ਚੌੜਾਈ ਦੇ ਹਿਸਾਬ ਨਾਲ 6 ਇੰਚ ਲੈ ਸਕਦੇ ਹੋ ਤੁਸੀਂ। ਇਹਨੂੰ ਕੀ ਕਰਨਾ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰ ਲੈਣਾ। ਡਬਲ ਫੋਲਡ ਕਰਕੇ ਇਹਨੂੰ ਪ੍ਰੈਸ ਨਾਲ ਸੈੱਟ ਕਰ ਲਓ। ਹਾਂਜੀ, ਦੇਖੋ ਆਪਾਂ ਇਹਨੂੰ ਡਬਲ ਫੋਲਡ ਕਰ ਲਿਆ। ਡਬਲ ਫੋਲਡ ਕਰਕੇ ਇਹ ਰਹਿ ਗਈ 3 ਇੰਚ ਦੀ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਤੇ ਆਪਾਂ ਇੱਥੋਂ ਜਿਹੜੀ ਇਹਦੀ ਕਟਾਈ ਕਰ ਲੈਣੀ ਹੈ। ਇਹ ਦੋਨੋਂ ਬਾਜੂ ਦੀਆਂ ਜਿਹੜੀਆਂ ਆਪਾਂ ਫਰੰਟ ਦੀ ਪੱਟੀਆਂ ਅਟੈਚ ਕਰਨੀਆਂ, ਉਹ ਵਾਲੀਆਂ ਤਿਆਰ ਹੋ ਗਈਆਂ। ਇਹਨਾਂ ਦੇ ਸੈਂਟਰ ਵਿੱਚ ਆਪਾਂ ਕੱਟ ਲਗਾ ਲੈਣਾ ਗਾ ਇੱਥੇ, ਸੇਮ ਹੀ ਦੂਜੀ ਪੱਟੀ ਦੇ। ਆਓ ਤੁਹਾਨੂੰ ਦੱਸਦੇ ਹਾਂ ਇਹ ਅਟੈਚ ਕਿੱਦਾਂ ਹੋਊਗੀ ਆਪਣੀ ਬਾਜੂ ਨਾਲ। ਹਾਂਜੀ, ਦੇਖੋ ਇਹ ਆਪਣਾ ਬਾਜੂ ਤੇ ਜਿਹੜਾ ਡਿਜ਼ਾਈਨ ਬਣਾਉਣਾ ਉਹਦੇ ਲਈ ਆਪਾਂ ਦੇਖੋ ਇਹ ਵਾਲੀ ਲੈਸ ਲੈ ਲਈ। ਲੈਸ ਨੂੰ ਕੀ ਕਰਨਾ ਆਪਾਂ ਸਿੱਧੀ ਸਾਈਡ ਅੰਦਰਲੀ ਸਾਈਡ ਨੂੰ ਰੱਖ ਕੇ ਤੇ ਉਲਟੀ ਸਾਈਡ ਆ ਜਿਹੜੀ ਉਹ ਉੱਪਰ ਨੂੰ ਰੱਖ ਕੇ, ਇੱਥੇ ਰੱਖ ਕੇ ਆਪਾਂ ਇਹਦੇ ਉੱਪਰ ਉੱਪਰ ਸਿਲਾਈ ਲਗਾਉਣੀ ਹੈਗੀ। ਇਸ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਜੁਆਇੰਟ ਕਰ ਲਾਂਗੇ ਸਿੱਧੇ ਪਾਸੇ। ਫਿਰ ਆਪਾਂ ਇਹਦੇ ਨਾਲ ਨੀਚੇ ਜਿਹੜਾ ਉਹ ਕੱਪੜਾ ਉਹ ਅਟੈਚ ਕਰਾਂਗੇ। ਆਪਾਂ ਫਿਰ ਇਹਨੂੰ ਪਲਟ ਲੈਣਾ ਗਾ। ਦੇਖੋ ਇਸ ਤਰ੍ਹਾਂ ਪਲਟ ਕੇ ਆਪਾਂ ਇਹਨੂੰ ਅਟੈਚ ਕਰ ਦਾਂਗੇ ਕੱਪੜੇ ਦੇ ਨਾਲ ਰੱਖ ਕੇ। ਜਿਹੜੀ ਆਪਾਂ ਇਹ ਵਾਲੀ ਪੱਟੀ ਤਿਆਰ ਕਰੀ ਆ, ਇਹਦੀ ਆਪਾਂ ਸੈਂਟਰ 'ਚ ਦੇਖੋ ਕੱਟ ਲਗਾਇਆ ਹੈਗਾ। ਸੇਮ ਹੀ ਆਪਣੀ ਦੇਖੋ ਬਾਜੂ ਦੀ ਇਹ ਕਰੀਜ਼ ਬਣੀ ਹੋਈ ਹੈ ਜਿਹੜੀ, ਇਹਨੂੰ ਪੱਟੀ ਨੂੰ ਰੱਖਣਾ ਇਸ ਤਰ੍ਹਾਂ ਅੰਦਰ ਵੱਲ ਨੂੰ, ਆਪਣੇ ਕੱਟ ਆ ਜਿਹੜਾ ਉਹਨੂੰ ਇਸ ਤਰ੍ਹਾਂ ਰੱਖ ਕੇ ਤੇ ਇਹਨੂੰ ਆਪਾਂ ਇੱਥੇ ਰੱਖ ਕੇ ਸਿਲਾਈ ਲਗਾਉਣੀ ਆ ਇਸ ਤਰ੍ਹਾਂ। ਦੇਖੋ ਇੱਧਰ ਵੀ ਸੇਮ ਹੀ ਇੱਧਰ, ਇਸ ਤਰ੍ਹਾਂ ਆਪਾਂ ਇਹਨੂੰ ਅਟੈਚ ਕਰ ਲੈਣਾ। ਹਾਂਜੀ, ਦੇਖੋ ਆਪਾਂ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਉੱਪਰ ਜਿਹੜੀ ਆਪਾਂ ਉਹ ਸਿਲਾਈ ਲਗਾ ਦੇਣੀ ਹੈਗੀ। ਤੁਸੀਂ ਜਿੰਨੀ ਚਾਹੋ ਉਨੀ ਪੱਟੀ ਬਾਹਰ ਰੱਖ ਕੇ ਸਿਲਾਈ ਲਗਾ ਸਕਦੇ ਹੋ। ਇਹ ਡਿਜ਼ਾਈਨ ਨਾਲੇ ਸੌਖਾ ਗਾ ਤੇ ਨਾਲੇ ਸੋਹਣਾ ਵੀ ਬਹੁਤ ਲੱਗਦਾ।
ਦੇਖੋ ਕਿੰਨਾ ਸੋਹਣਾ ਬਣਿਆਗਾ। ਇਸ ਤਰ੍ਹਾਂ ਤੁਸੀਂ ਆਪਣੀ ਬਾਜੂ ਆ ਜਿਹੜੀ, ਨਾਲੇ ਤਾਂ ਉਹਦੀ ਲੰਬਾਈ ਵੀ ਵਧਾ ਸਕਦੇ ਹੋ ਤੇ ਨਾਲੇ ਡਿਜ਼ਾਈਨ ਬਣ ਜਾਂਦਾ ਆਪਣਾ। ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਇਹ ਕੱਪੜਾ ਬਚਿਆ, ਆਪਾਂ ਇਹਦੀ ਕਟਾਈ ਕਰਨ ਤੋਂ ਬਾਅਦ ਆਪਾਂ ਇੱਥੇ ਇੰਟਰਲੋਕ ਕਰ ਦਾਂਗੇ। ਫਿਰ ਆਪਾਂ ਇਹਦੀ ਫਿਟਿੰਗ ਦੀ ਜਿਹੜੀ ਸਿਲਾਈ ਆ, ਉਹ ਇੱਥੇ ਲਗਾ ਲੈਣੀ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thanks for watching.